ਕਲਗੀਆਂ ਵਾਲਾ ਹਮੇਸ਼ਾ।
ਹੈਲੋ, ਤੇਰਾ ਭਲਾ ਹੋ ਜਾਏ।
ਮੈਂ ਕਿਹਾ
ਗਾਣਾ ਲਾਇਆ
ਇੱਕ ਪੁਆਇੰਟ ਕੁੜੀ ਵਾਲੀ ਆ।
ਤੁਰ ਕੇ ਯਾਤਰਾ ਤੁਰ ਕੇ ਸਿਰਾ ਲਾ ਤਾ ਕਹਿੰਦੇ ਮੁੰਡਿਆਂ ਨੇ।
ਕੀ ਹੋ ਗਿਆ ਬਾਈ, ਕਿੰਨੇ ਪੈਸੇ?
40 ਮਿਲੇ ਹੀ ਆ, ਵਧੀਆ ਤੁਰ ਕੇ ਜਾਈਏ, ਇਹਦੇ ਨਾਲ ਕਿਰਾਇਆ ਨਹੀਂ ਲੱਗਣਾ।
ਅੱਛਾ, 40 ਰੁਪਏ।
ਆਉਂਦਿਆਂ ਵਾਰੀ ਵਧੀਆ 40 ਰੁਪਏ ਲਾ ਕੇ ਬੱਸ 'ਚ ਬਹਿ ਕੇ ਆਵਾਂਗੇ। ਉਹ ਵੀ ਕੋਈ ਪਤਾ ਨਹੀਂ ਐਂਬੂਲੈਂਸ ਤੇ ਨਾ ਆਉਣਾ ਪਵੇ।
ਮੁੰਡੇ ਫਿਰ ਰਸਗੁੱਲੇ ਖਾਣ ਲੱਗ ਗਏ।
ਤੇ ਮੇਰੇ ਨਾਲ ਜਾਣਾ, ਇੱਧਰ ਆਇਓ। ਭੈਣ ਚੋਦੋ ਚੱਜ ਦੇ ਰਾਹ ਲੈ ਜਾਂਦੇ। ਮੁੰਡੇ ਦੱਬਦੇ ਆ ਸਾਰੇ ਨੂੰ, ਅੱਗੇ ਅੱਗੇ ਜਾਂਦੇ ਆ।
ਯਾਰ ਆਪਾਂ ਚੜ੍ਹ ਜੀ ਨਹੀਂ ਯਾਰ, ਹੋਰ ਯਾਰ।
ਜ਼ਿਆਦਾ ਧੱਕਾ ਜ਼ਿਆਦਾ ਹੋ ਗਿਆ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਆ ਨੌਜਵਾਨ ਆ ਰਹੇ ਆ, ਬੜਾ ਵੇਖ ਕੇ ਮਨ ਨੂੰ ਖੁਸ਼ੀ ਮਿਲੀ ਆ ਕਿ ਨੌਜਵਾਨਾਂ ਦੇ ਸਾਰਿਆਂ ਦੇ ਸਿਰਾਂ ਤੇ ਦਸਤਾਰਾਂ। ਇਹ ਮੇਰੇ ਪਿੰਡ ਰੱਤਾ ਖੇੜਾ ਛੋਟਾ ਦੀ ਜੋ ਸੰਗਤ ਆ, ਮੁਕਤਸਰ ਸਾਹਿਬ ਪੈਦਲ ਯਾਤਰਾ ਜੋ ਜਾ ਰਹੀ ਆ, ਸੋ ਬਹੁਤ ਖੁਸ਼ੀ ਹੋਈ ਵੇਖ ਕੇ ਯਾਰ। ਇਹਨਾਂ ਦੇ ਵਿੱਚ ਕੋਈ ਮੋਨਾ ਘੋਨਾ ਨਹੀਂ, ਸਾਰੇ ਪੱਗਾਂ ਵਾਲੇ ਆ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ ਤੇ 40 ਮੁਕਤਿਆਂ ਦੀ ਧਰਤੀ ਤੇ ਐਸੇ ਨੌਜਵਾਨਾਂ ਦੀ ਲੋੜ ਆ ਵੀ ਜਿਹੜਾ ਗੁਰੂ ਦੇ ਘਰੇ, ਕਿਉਂਕਿ ਸਾਨੂੰ ਰੈਲੀਆਂ ਮਨਾਉਣ ਵਾਲੇ ਨਹੀਂ ਚਾਹੀਦੇ ਕਿ ਸਵੇਰੇ ਬੱਸਾਂ ਭਰ ਕੇ ਲੈ ਗਏ ਤੇ ਸ਼ਾਮ ਨੂੰ ਪੈਗ ਲਾ ਕੇ ਘਰਾਂ 'ਚ ਵੜ ਗਏ। ਇਹੋ ਜਿਹੇ ਨੌਜਵਾਨਾਂ ਦਾ ਜਜ਼ਬਾ ਜਿਹੜਾ 40 ਮੁਕਤਿਆਂ ਦੀ ਧਰਤੀ ਤੇ ਵਾਕਿਆ ਹੀ ਜਿਹੜਾ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੀ ਇਹ ਨੌਜਵਾਨ ਸਾਡੇ ਦੇ ਕੇ ਆਉਣਗੇ, ਉੱਥੇ ਸੇਵਾ ਵੀ ਕਰਨਗੇ ਰਾਤ ਨੂੰ। ਸੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ ਵੀ ਜੋ ਨਗਰ ਛੋਟਾ ਰੱਤਾ ਖੇੜਾ, ਜ਼ਿਲ੍ਹਾ ਮੁਕਤਸਰ ਸਾਹਿਬ, ਹਲਕਾ ਲੰਬੀ ਦੇ ਵਿੱਚੋਂ ਨੌਜਵਾਨ ਜਾ ਰਹੇ ਆ। ਸੋ ਮੈਂ ਇਹਨਾਂ ਨੂੰ ਵੇਖ ਕੇ ਮੈਂ ਕਿਹਾ ਵੀ ਚਲੋ ਰੋਕ ਕੇ 2 ਮਿੰਟ ਬੱਚਿਆਂ ਨਾਲ ਆਪਣੇ ਨਾਲ ਗੱਲਬਾਤ ਕਰਦੇ ਆ।
ਨਹੀਂ ਖਿੱਚ, ਮਾਰ ਮਾਰ ਮਾਰ, ਉਹ ਛਾਲ ਮਾਰ, ਮਾਰ ਦੇ ਉਹ ਇੰਨੇ ਚ।
ਮੈਂ ਵੀ ਜਾਣਾ ਨਾਲ।
ਮਾਰ ਦੇ ਇੰਨੇ ਚ ਜਾ। ਅਮਰੂਦ ਉਹ ਲੱਗਾ ਭੈਣ ਤੇ ਪੁੱਤ, ਅਮਰੂਦ ਹੀ ਬਹੁਤ ਮੋਟਾ ਏ। ਇਹ ਖਾ ਕੇ ਨਾ ਇਹ ਕੋਰੇ ਵਾਲੇ ਲੱਗਦਾ ਮੈਨੂੰ। ਉਹ ਯਾਰ ਮਾਰਨੇ
ਕੀਤਾ ਨਹੀਂ ਯਾਰ ਮਰੂੰਡੇ ਵਾਲਾ ਦੇ।
ਅੱਧ ਕਰ ਲੈਣੇ ਕੱਕੀ ਕੱਕੀ ਜਗਣ ਡਿਆ ਅੱਜ ਬੱਲੇ।
ਪੂਰਾ। ਓਏ ਆ ਤੇ ਨਾ ਨਾ ਸਾਫੀ ਯਾਰ।
ਨਹੀਂ ਯਾਰ, ਆ ਲੈ ਮੇਰੇ ਤੋਂ ਤੋੜ ਲਾ।
ਗੋਰੀ ਦੇ।
ਮੇਰੇ ਤੋਂ ਖਾ ਲਓ ਯਾਰ ਲਾ ਕੇ। ਹਲੋ, ਉੱਤੇ ਉਹ ਹਿੰਦੀ ਵੀ ਹਿੰਦੀ ਲਿਖੀ।
ਬਿਲਕੁਲ ਸਹੀ ਸਲਾਮਤ ਆ। ਜਿਹੜੇ ਮੁੰਡੇ ਰੱਤੇ ਖੇੜੇ ਦੇ ਚੱਲੇ ਸੀ ਨਾ ਸਵੇਰ ਦੇ, ਉਥੋਂ ਤੁਰ ਕੇ ਆ ਰਹੇ ਸੀ ਮਾਘੀ ਮੇਲੇ ਤੇ 40 ਮੁਕਤਿਆਂ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਦੇ, ਤੇ ਰੈਲੀਆਂ ਵਾਲਿਆਂ ਨੂੰ ਬਹੁਤ ਲਾਹਨਤਾਂ ਪਾਈਆਂ ਰੱਤੇ ਖੇੜੇ ਦੇ ਮੁੰਡਿਆਂ ਨੇ ਵੀ ਰੈਲੀਆਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਰੈਲੀ ਜਿਹੜੀ ਕਰਨੀ ਚਾਹੀਦੀ ਇਹਨਾਂ ਨੂੰ ਅੱਗੇ ਪਿੱਛੇ। ਜਿਹੜਾ 40 ਮੁਕਤਿਆਂ ਦੀ ਧਰਤੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਕਿੰਨਾ ਵੱਡਾ ਜਿਹੜੀਆਂ ਕੁਰਬਾਨੀਆਂ ਕੀਤੀਆਂ ਮਾਤਾ ਭਾਗੋ ਜੀ ਨੇ, ਤੇ ਇਹ ਲੋਕ ਕੀ ਆ ਬੱਸਾਂ ਦਾ ਭੀੜ ਭੜੱਕਾ ਕਰਕੇ ਤੇ ਇੱਥੇ ਯਾਰ ਬਹੁਤ ਗਲਤ ਗੱਲ ਆ ਯਾਰ, ਕੀ ਕਹੀਏ ਯਾਰ। ਸਾਡੇ ਆਪ ਦੇ ਲੋਕ ਜਿਹੜੇ ਹੁਣ ਜਾਂਦੇ ਠੇਕਿਆਂ ਤੇ ਬੜੀ ਭੀੜ ਆ, ਸਵੇਰੇ ਆਉਣ ਲੱਗਿਆ ਰੈਲੀਆਂ 'ਚ ਭੀੜ ਸੀ, ਜਾਣ ਲੱਗਿਆ ਠੇਕਿਆਂ 'ਚ ਭੀੜ ਆ। ਤੇ ਸਾਡੇ ਨੌਜਵਾਨ ਯਾਰ, ਸਾਡੇ ਬਜ਼ੁਰਗ ਲੋਕ ਜਿਹੜੇ ਪੱਗਾਂ ਬੰਨ੍ਹ ਕੇ ਤੇ ਜਾਣ ਲੱਗੇ, ਅੱਜ ਦੇ ਪਵਿੱਤਰ ਦਿਹਾੜੇ ਤੇ ਵੈਸੇ ਨਹੀਂ ਦਾਰੂ ਪੀਣੀ ਚਾਹੀਦੀ, ਪਰ ਲੋਕ ਵੇਖੋ ਰੱਜ ਕੇ ਜਾਈ ਜਾਂਦੇ। ਮੈਂ ਵੀਡੀਓ ਤੇ ਪ੍ਰੂਫ ਨਾਲ ਲਾਉਂਗਾ ਤੁਹਾਡੇ, ਗਲਤ ਗੱਲ ਨਹੀਂ ਕੋਈ। ਇਹ ਪਾ ਦੀ ਮੈਨੂੰ ਵੀਡੀਓ ਬਈ ਓਏ।
ਵਧੀਆ ਉੱਥੇ ਆਪਾਂ ਕਮਰੇ 'ਚ ਬੈਠਾਂਗੇ।
ਗਰਮਾ ਗਰਮ ਮਕਰੋਨੀ ਵਾਹਿਗੁਰੂ, ਗਰਮਾ ਗਰਮ ਮਕਰੋਨੀ।
ਅੱਗੇ।
ਵਾਹਿਗੁਰੂ ਜੀ ਚਾਹ ਛਕ ਕੇ, ਵਾਹਿਗੁਰੂ ਜੀ ਚਾਹ ਦਾ ਲੰਗਰ ਲੱਗਾ, ਵਾਹਿਗੁਰੂ ਜੀ ਚਾਹ ਛਕ ਕੇ।
ਕੁੱਟੋ ਕੁੱਟੋ ਇਹਨੂੰ ਭੈਣ ਚੋਦ ਨੂੰ। ਪਿੱਛੇ।
ਕੀ?